ਪਹਿਲਾਂ ਹੀ ਇੱਥੇ ਵਾਟਰ ਸਪਲਾਈ ਦਾ ਕੰਮ ਹੋਇਆ ਸੀ, ਜੋ ਕਿ ਅਣਗਹਿਲੀ ਨਾਲ ਹੋਇਆ ਤੇ ਜਿਹਦੇ ਵਿੱਚ ਘਪਲਾ ਹੋਇਆ। ਪਾਣੀ ਮਿਕਸ ਹੋਣ ਕਰਕੇ ਲੋਕਾਂ ਨੂੰ ਜ਼ਹਿਰੀਲਾ ਪਾਣੀ ਪੀਤਾ, ਜਿਹਦੇ ਨਾਲ ਲੋਕਾਂ ਦੀ ਡੈਥ ਹੋਈ ਤੇ ਹੁਣ ਤੱਕ ਚੌਦਾਂ ਤੋਂ ਪੰਦਰਾਂ ਜਿਹੜੇ ਲੋਕ ਨੇ ਉਹ ਹਸਪੀਟਲ ਦੇ ਵਿੱਚ ਐਡਮਿਟ ਨੇ। ਪਿੰਡ Khankot ਦੇ ਲੋਕਾਂ ਨੂੰ ਵੀ ਜਿਹੜਾ ਹਰਭਜਨ ਸਿੰਘ ਈਟੀਓ ਉਹ ਨਜ਼ਰ ਨਹੀਂ ਆਊਗਾ। ਜਿੱਦਾਂ ਕਿ ਵੱਡੇ ਵੱਡੇ ਪਹਿਲਾਂ ਮੰਤਰੀ ਕਿ ਆਪਣਾ ਅਹੁਦੇ ਗਵਾ ਚੁੱਕੇ ਨੇ, ਅੱਜ ਕੱਲ੍ਹ ਉਹ ਆਪਣੀ ਕੁਰਸੀ ਨੂੰ ਤਰਸ ਰਹੇ ਨੇ। ਇਸ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਹਰਭਜਨ ਸਿੰਘ ਈਟੀਓ ਜਿਹੜਾ ਕਿ ਲੱਭਿਆ ਵੀ ਕਿਤੇ ਨਜ਼ਰ ਨਹੀਂ ਆਊਗਾ।
ਕਿਸੇ ਨੂੰ ਕਿਸੇ ਦੇ ਜਿੱਦਾਂ ਤਿੰਨ ਡੈਥਸ ਹੋ ਗਈਆਂ, ਵੀਹ ਤੋਂ ਪੱਚੀ ਲੋਕ ਹਸਪੀਟਲ 'ਚ ਦਾਖਲ ਹੈ। ਇੱਥੇ ਦਵਾਈਆਂ ਦਾ ਉਹਨਾਂ ਨੇ ਉਪਲਬਧ ਕਰਾਈਆਂ, ਪਰ ਜੋ ਉਹਨਾਂ ਨੂੰ ਮੋਰਲ ਸਪੋਰਟ ਚਾਹੀਦੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਹੋਰ ਸਪੋਰਟ ਚਾਹੀਦੀ ਹੈ, ਉਹ ਆਪਾਂ ਵੀ ਕਰਾਂਗੇ ਤੇ ਡਿਸਟ੍ਰਿਕਟ ਅਥਾਰਟੀ ਨੂੰ ਵੀ ਕਵਾਂਗੇ ਕਿ ਇਹਨਾਂ ਨਾਲ ਮਿਲ ਕੇ ਸਾਰਾ ਕੰਮ ਕਰਨ, ਜਿਹਦੇ ਨਾਲ ਇਹਨਾਂ ਨੂੰ ਆਉਣ ਹੋਰ ਮੁਸ਼ਕਲਾਂ ਨਾ ਆਉਣ।
ਦੋਵੇਂ ਚਿਹਰੇ ਆਮ ਆਦਮੀ ਪਾਰਟੀ ਦੇ, ਤੇ ਆਮ ਆਦਮੀ ਮੌਜੂਦਾ ਸਰਕਾਰ ਹੋ ਕੇ ਨਹੀਂ ਸੁਣਦੀ, ਤੇ ਫਿਰ ਇਹਨਾਂ ਨੇ ਕਿਹਨਾਂ ਦੀ ਸੁਣਨੀ ਹੈ?
ਕੱਲ ਜਿਹੜੀ ਡੈਥ ਹੋਈ ਹੈ ਜਿਨ੍ਹਾਂ ਦੀ, ਮਤਲਬ ਬਹੁਤ ਜ਼ਿਆਦਾ ਗੰਭੀਰ ਲਾਸ ਹੈਗੀ। ਪਾਣੀ ਪੀ ਕੇ ਅੱਜ ਦੇ ਦਿਨ ਮਤਲਬ ਕਿ ਲੋਕੀ ਮਰ ਰਹੇ। ਬੇਸਿਕ ਨੈਸੈਸਿਟੀ ਹੈ ਸਿਟੀਜ਼ਨਸ ਦੀ।
ਪਿੰਡ Khankot ਦੇ ਵਿੱਚ ਮੌਜੂਦ ਆ, ਜਿੱਥੇ ਗੰਦਾ ਪਾਣੀ ਪੀਣ ਦੇ ਨਾਲ ਦੋ ਲੋਕਾਂ ਦੀ ਮੌਤ ਹੋ ਗਈ, ਤਾਂ ਬਹੁਤ ਸਾਰੇ ਹਾਲੇ ਵੀ ਪਿੰਡ ਦੇ ਲੋਕ ਜਿਹੜੇ ਨੇ ਉਹ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਨੇ। ਤੇ ਮੈਂ ਇਸ ਵਕਤ ਪਿੰਡ ਦੇ ਵਿੱਚ ਮੌਜੂਦ ਹਾਂ Khankot ਪਿੰਡ ਦੇ, ਤਾਂ ਪਿੰਡ ਦੇ ਹਾਲਾਤ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਹਰ ਪਾਸੇ ਜਿਹੜੀ ਗੰਦਗੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ, ਸੀਵਰੇਜ ਲਗਾਤਾਰ ਬਲੋਕੇਜ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤਾਂ ਪਿੰਡ ਵਾਸੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਹਾਲਾਤ ਨੇ ਪਿੰਡ ਦੇ, ਜਿਸ ਤਰ੍ਹਾਂ ਪਿੰਡ ਤੋਂ ਬੁਰੀ ਖਬਰ ਆ ਰਹੀ ਹੈ ਕਿ ਜਿਹੜੇ ਲੋਕ ਗੰਦਾ ਪਾਣੀ ਪੀਣ ਦੇ ਨਾਲ ਲਗਾਤਾਰ ਉਹਨਾਂ ਦੀਆਂ ਮੌਤਾਂ ਹੋ ਰਹੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਬੀਰ ਸਿੰਘ ਪਿੰਡ Khankot ਤੋਂ। ਇੱਥੇ ਜੀ ਬਹੁਤ ਬੁਰੇ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਬਹੁਤ ਮਾੜੇ ਹਾਲਾਤ ਨੇ, ਸੜਕਾਂ ਦੇ ਬਹੁਤ ਮਾੜੇ ਹਾਲਾਤ ਨੇ। ਸੀਵਰੇਜ ਦਾ ਪਾਣੀ ਤੇ ਵਾਟਰ ਸਪਲਾਈ ਦਾ ਪਾਣੀ ਆਪਸ ਵਿੱਚ ਮਿਕਸ ਹੋ ਗਿਆ, ਪਾਈਪਾਂ ਟੁੱਟ ਗਈਆਂ। ਡੇਢ ਸਾਲ ਪਹਿਲਾਂ ਹੀ ਇੱਥੇ ਵਾਟਰ ਸਪਲਾਈ ਦਾ ਕੰਮ ਹੋਇਆ ਸੀ, ਜੋ ਕਿ ਅਣਗਹਿਲੀ ਨਾਲ ਹੋਇਆ ਤੇ ਜਿਹਦੇ ਵਿੱਚ ਘਪਲਾ ਹੋਇਆ। ਪਾਣੀ ਮਿਕਸ ਹੋਣ ਕਰਕੇ ਲੋਕਾਂ ਨੂੰ ਜ਼ਹਿਰੀਲਾ ਪਾਣੀ ਪੀਤਾ, ਜਿਹਦੇ ਨਾਲ ਲੋਕਾਂ ਦੀ ਡੈਥ ਹੋਈ ਤੇ ਹੁਣ ਤੱਕ ਚੌਦਾਂ ਤੋਂ ਪੰਦਰਾਂ ਜਿਹੜੇ ਲੋਕ ਨੇ ਉਹ ਹਸਪੀਟਲ ਦੇ ਵਿੱਚ ਐਡਮਿਟ ਨੇ ਤੇ ਕੁਝ ਮਰੀਜ਼ਾਂ ਦਾ ਇਲਾਜ ਜਿਹੜਾ ਉਹ ਘਰ ਦੇ ਵਿੱਚ ਹੀ ਚੱਲ ਰਿਹਾ ਹੈ। ਇੱਥੋਂ ਦੇ ਮੌਜੂਦਾ ਜੋ ਐਮਐਲਏ ਨੇ ਉਹ ਹਰਭਜਨ ਸਿੰਘ ਈਟੀਓ, ਤੇ ਇਹ ਵਾਰਡ ਨੰਬਰ ਪੈਂਤੀ ਗੁਰ ਗੁਰਕਮਲ ਸਿੰਘ ਮਾਨ ਦੇ ਵਾਰਡ ਪੈਂਦੀ ਆ ਜੀ। ਇੱਥੇ ਨਾ ਤੇ ਕੋਈ ਹਰਭਜਨ ਸਿੰਘ ਈਟੀਓ ਵੱਲੋਂ ਕੋਈ ਵੀ ਹੁਣ ਤੱਕ ਕੰਮ ਕੀਤਾ ਗਿਆ। ਤੁਸੀਂ ਹਾਲਾਤ ਦੇਖ ਸਕਦੇ ਹੋ। ਹਰਭਜਨ ਸਿੰਘ ਈਟੀਓ ਕਹਿੰਦਾ ਕਿ ਮੈਨੂੰ ਇੱਥੋਂ ਵੋਟਾਂ ਨਹੀਂ ਪਈਆਂ, ਮੈਂ ਇੱਥੇ ਕੋਈ ਕੰਮ ਨਹੀਂ ਕਰਨਾ। ਜੇ ਉਹ ਹਰਭਜਨ ਸਿੰਘ ਈਟੀਓ ਪਹਿਲਾਂ ਜਿੱਤਿਆ ਤੇ ਇੱਥੋਂ ਵੋਟਾਂ ਲੈ ਕੇ ਹੀ ਜਿੱਤਿਆ। ਜੇ ਅੱਜ ਉਹਨੂੰ ਇੱਥੋਂ ਪਿੰਡ Khankot ਦੀਆਂ ਜਿਹੜੇ ਬੁਰੇ ਹਾਲਾਤਾਂ ਦਾ ਨਜ਼ਰ ਨਹੀਂ ਆ ਰਿਹਾ, ਤੇ ਕੱਲ ਨੂੰ ਪਿੰਡ Khankot ਦੇ ਲੋਕਾਂ ਨੂੰ ਵੀ ਜਿਹੜਾ ਹਰਭਜਨ ਸਿੰਘ ਈਟੀਓ ਉਹ ਨਜ਼ਰ ਨਹੀਂ ਆਊਗਾ। ਜਿੱਦਾਂ ਕਿ ਵੱਡੇ ਵੱਡੇ ਪਹਿਲਾਂ ਮੰਤਰੀ ਕਿ ਸ- ਆਪਣਾ ਅਹੁਦੇ ਗਵਾ ਚੁੱਕੇ ਨੇ, ਅੱਜ ਕੱਲ੍ਹ ਉਹ ਆਪਣੀ ਕੁਰਸੀ ਨੂੰ ਤਰਸ ਰਹੇ ਨੇ। ਇਸ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਹਰਭਜਨ ਸਿੰਘ ਈਟੀਓ ਜਿਹੜਾ ਕਿ ਲੱਭਿਆ ਵੀ ਕਿਤੇ ਨਜ਼ਰ ਨਹੀਂ ਆਊਗਾ। ਤੇ ਜਿਹੜੇ ਇੱਥੋਂ ਦੇ ਕੌਂਸਲਰ ਸਾਹਿਬ ਨੇ, ਉਹਨਾਂ ਨੇ ਤਿੰਨ ਚਾਰ ਵਾਰੀ ਲਿਖਤੀ ਜਿਹੜੀ ਆ ਕਾਰਪੋਰੇਸ਼ਨ ਨੂੰ ਕੰਪਲੇਂਟ ਕੀਤੀ ਆ ਕਿ ਇੱਥੇ ਪਾਣੀ ਦਾ ਤੇ ਸੀਵਰੇਜ ਦਾ ਬਹੁਤ ਬੁਰਾ ਹਾਲਾਤ ਆ, ਤੇ ਕੌਂਸਲਰ ਸਾਹਿਬ ਕਹਿੰਦੇ ਕਿ ਮੇਰੀ ਕੋਈ ਸੁਣਵਾਈ ਨਹੀਂ। ਤੇ ਜੇ ਕੌਂਸਲਰ ਸਾਹਿਬ ਦੀ ਸੁਣਵਾਈ ਨਹੀਂ ਤੇ ਇੱਥੇ ਕਿਸੇ ਪਿੰਡ ਦੇ ਆਮ ਲੋਕ ਦੀ ਕੀ ਸੁਣਵਾਈ ਹੋ ਸਕਦੀ ਆ? ਬਾਕੀ ਇੱਥੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ, ਕੋਈ ਇੱਥੇ ਸੁਣਵਾਈ ਨਹੀਂ। ਕਾਰਪੋਰੇਸ਼ਨ ਦੀਆਂ ਟੀਮਾਂ ਇਹ ਗੱਲ ਕਰ ਦਿੰਦੀਆਂ ਨੇ ਵੀ ਕਾਰਪੋਰੇਸ਼ਨ ਦੇ ਵਿੱਚ ਪਿੰਡ Khankot ਹੈ ਨਹੀਂਗਾ। ਕੱਲ ਇੱਥੇ ਡੀਸੀ ਸਾਹਿਬ ਆਏ ਨੇ, ਉਹਨਾਂ ਨੂੰ ਅਸੀਂ ਕੰਪਲੇਂਟ ਕੀਤੀ ਸੀ, ਉਹਨਾਂ ਨੇ ਤੁਰੰਤ ਐਕਸ਼ਨ ਲਿਆ ਤੇ ਆਪਣੀਆਂ ਸਿਹਤ ਵਿਭਾਗ ਦੀਆਂ ਟੀਮਾਂ ਭੇਜੀਆਂ, ਸਾਰੀ ਜੋ ਜ਼ਿਲ੍ਹੇ ਦੀਆਂ ਟੀਮਾਂ ਸੀਗੀਆਂ ਉਹ ਭੇਜੀਆਂ। ਆਪ ਵੀ ਇੱਥੇ ਡੀਸੀ ਸਾਹਿਬ ਆਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਥਿਤੀ ਦਾ ਜਿਹੜਾ ਜਾਇਜ਼ਾ ਲਿਆ ਤੇ ਇਸ ਬਿਮਾਰੀ ਨੂੰ ਕੰਟਰੋਲ ਕਰ ਰਹੇ ਨੇ। ਉਹਨਾਂ ਦੀਆਂ ਟੀਮਾਂ ਜਿਹੜੀਆਂ ਨੇ ਉਹ ਇੱਥੇ ਬੈਠੀਆਂ ਹੋਈਆਂ ਨੇ ਤੇ ਬਾਰ-ਬਾਰ ਜੋ ਵੀ ਸਰਚ ਹੋ ਰਹੀ ਆ ਕਿ ਕੋਈ ਮਰੀਜ਼ ਨਿਆ ਤਾਂ ਨਹੀਂ ਆ ਰਿਹਾ, ਜੇ ਕੋਈ ਨਵਾਂ ਆਉਂਦਾ ਤੇ ਉਹਨੂੰ ਤੁਰੰਤ ਜਿਹੜਾ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਜਾ ਰਿਹਾ।
ਕਾਰਨ ਕੀ ਮੰਨਦੇ ਹੋ? ਕਿਉਂਕਿ ਲਗਾਤਾਰ ਸ਼ਿਕਾਇਤਾਂ ਕੀਤੀਆਂ ਗਈਆਂ ਨੇ, ਲੇਕਿਨ ਹੱਲ ਜਿਹੜਾ ਹੈ ਉਹ ਹਾਲੇ ਤੱਕ ਵੀ ਨਹੀਂ ਨਿ- ਨਿਕਲਿਆ ਤੇ ਜਿਹੜਾ ਨਜ਼ਰ ਹੈ ਗੰਦਗੀ ਹੈ ਉਹ ਹਰ ਪਾਸੇ ਹੀ ਨਜ਼ਰ ਆ ਰਹੀ।
ਮੈਮ, ਜਿਹੜੀ ਸਰਕਾਰ ਆ, ਝਾੜੂ ਦੀ ਸਰਕਾਰ ਆ, ਇਹਨੂੰ ਸਿਰਫ ਪੈਸੇ ਖਾਣੇ ਆਉਂਦੇ ਨੇ, ਇਹਨੂੰ ਕੰਮ ਕਰਵਾਉਣਾ ਨਹੀਂ ਆਉਂਦਾ। ਇਹ ਕਹਿੰਦੇ ਹੁੰਦੇ ਸੀ ਦਿੱਲੀ ਮਾਡਲ, ਦਿੱਲੀ ਮਾਡਲ ਬਣਾਵਾਂਗੇ। ਇਹ ਤੁਸੀਂ ਦਿੱਲੀ ਮਾਡਲ ਦਾ ਹਾਲ ਦੇਖ ਲਓ, ਦਿੱਲੀ ਦੇ ਵਿੱਚ ਵੀ ਇਸ ਤਰ੍ਹਾਂ ਹੀ ਅਸੀਂ ਜਦੋਂ ਜਾਂਦੇ ਹੁੰਦੇ ਸੀ ਤੇ ਇੱਥੇ ਗੰਦਗੀ ਦਿੱਲੀ ਦੇ ਵਿੱਚ ਵੇਖਣ ਨੂੰ ਮਿਲਦੀ ਸੀ, ਤੇ ਅੱਜ ਪਿੰਡ Khankot ਦੇ ਵਿੱਚ ਵੀ ਜਿਹੜੀ ਆ ਉਹ ਗੰਦਗੀ ਜਿਹੜੀ ਆ ਵੇਖਣ ਨੂੰ ਮਿਲ ਰਹੀ ਹੈ ਤੇ ਬਹੁਤ ਹੀ ਜ਼ਿਆਦਾ ਬੁਰੇ ਹਾਲਾਤ ਨੇ। ਸਾਨੂੰ ਦਿੱਲੀ ਮਾਡਲ ਨਹੀਂ ਚਾਹੀਦਾ, ਝਾੜੂ ਭਜਾਓ ਤੇ ਪੰਜਾਬ ਬਚਾਓ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਇਸ ਦੇ ਵਿੱਚ ਘਪਲੇ ਕੀਤੇ ਨੇ, ਸੀਵਰੇਜ ਦਾ ਘਪਲਾ ਹੋਇਆ ਜਾਂ ਵਾਟਰ ਸਪਲਾਈ ਦਾ ਘਪਲਾ ਹੋਇਆ ਵਾ, ਉਹਨਾਂ ਲੋਕਾਂ ਦੇ ਉੱਤੇ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ। ਜਿਨ੍ਹਾਂ ਲੋਕਾਂ ਦੀ ਮੌਤ ਹੋਈ ਆ ਵੀ ਉਹਨਾਂ ਨੂੰ ਜਿਹੜਾ ਸਰਕਾਰ ਮੁਆਵਜ਼ਾ ਦੇਵੇ। ਜਿਹੜੇ ਲੋਕੀ ਬਿਮਾਰ ਨੇ, ਗਰੀਬ ਘਰਾਂ ਦੇ ਲੋਕ ਇੱਥੋਂ ਬਹੁਤ ਜ਼ਿਆਦਾ ਬਿਮਾਰ ਨੇ, ਜਿਨ੍ਹਾਂ ਨੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਇਆ ਖਰਚਾ ਕੀਤਾ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਉਹਨਾਂ ਦਾ ਜੋ ਥੋੜ੍ਹਾ ਜਿਹਾ ਕੋਈ ਆਪਣਾ ਸਰਕਲ ਚੱਲ ਸਕੇ। ਲੋਕਾਂ ਨੇ ਵਿਆਜੀ ਕਿਸੇ ਨੇ ਪੈਸੇ ਚੁੱਕੇ ਆ, ਕਿਸੇ ਨੇ ਕਿਸ ਤਰੀਕੇ ਨਾਲ ਪੈਸੇ ਚੁੱਕੇ ਆ, ਇਹ ਸਰਕਾਰ ਉਹਨਾਂ ਵੱਲ ਬਿਲਕੁਲ ਵੀ ਜਿਹੜਾ ਉਹ ਧਿਆਨ ਨਹੀਂ ਦੇ ਰਹੀ।
ਸੋ ਬਿਲਕੁਲ ਅੱਗੇ ਵੀ ਗੱਲਬਾਤ ਕਰਾਂਗੇ, ਹੋਰ ਵੀ ਲੋਕ ਜਿਹੜੇ ਨੇ ਪਿੰਡ ਵਾਸੀ ਉਹ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਹਾਲਾਤ ਪਿੰਡ ਦੇ ਦੇਖ ਰਹੇ ਹਾਂ ਕਿ ਬਹੁਤ ਬੁਰੇ ਨੇ ਔਰ ਲੋਕ ਲਗਾਤਾਰ ਬਿਮਾਰ ਪੈ ਰਹੇ?
ਬਿਲਕੁਲ ਜੀ, ਆਪਾਂ ਕੱਲ ਦਾ ਸਾਨੂੰ ਪਤਾ ਲੱਗਾ ਸੀ ਤੇ ਆਪਾਂ ਡਿਸਟ੍ਰਿਕਟ ਅਥਾਰਟੀਜ਼ ਨਾਲ ਗੱਲ ਕਰਕੇ ਆਪਾਂ ਇੱਥੇ ਪਹੁੰਚੇ ਹਾਂ। ਆਪਾਂ ਇੱਥੇ ਦੇ ਐਮਪੀ ਜਿਹੜੇ ਲੜੇ ਸੀ ਤਰਨਜੀਤ ਸਿੰਘ ਸੰਧੂ, ਉਹਨਾਂ ਦੀ ਟੀਮ ਹੈ, ਉਹਨਾਂ ਦਾ ਬਹੁਤ ਪੁਰਾਣਾ ਇਸ ਪਿੰਡ ਨਾਲ ਰਿਸ਼ਤਾ ਹੈ ਤੇ ਆਪਾਂ ਇਹ ਦੇਖਣ ਆਏ ਸੀ ਕਿ ਇੱਥੇ ਕੀ ਹਾਲਾਤ ਹੈ। ਹੁਣ ਡੀਸੀ ਮੈਮ ਨਾਲ ਜਾ ਕੇ ਅੱਜ ਇਹਦੇ ਬਾਰੇ ਗੱਲ ਕਰਾਂਗੇ ਕਿ ਜਿੰਨਾ ਵੀ ਇਹਨਾਂ ਨੂੰ ਸਹਾਇਤਾ ਹੋ ਸਕੇ ਉਹ ਦੇਣ। ਕਿਸੇ ਨੂੰ ਕਿਸੇ ਦੇ ਜਿੱਦਾਂ ਤਿੰਨ ਡੈਥਸ ਹੋ ਗਈਆਂ, ਵੀਹ ਤੋਂ ਪੱਚੀ ਲੋਕ ਹਸਪੀਟਲ 'ਚ ਦਾਖਲ ਹੈ। ਇੱਥੇ ਦਵਾਈਆਂ ਦਾ ਉਹਨਾਂ ਨੇ ਉਪਲਬਧ ਕਰਾਈਆਂ, ਪਰ ਜੋ ਉਹਨਾਂ ਨੂੰ ਮੋਰਲ ਸਪੋਰਟ ਚਾਹੀਦੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਹੋਰ ਸਪੋਰਟ ਚਾਹੀਦੀ ਹੈ, ਉਹ ਆਪਾਂ ਵੀ ਕਰਾਂਗੇ ਤੇ ਡਿਸਟ੍ਰਿਕਟ ਅਥਾਰਟੀ ਨੂੰ ਵੀ ਕਵਾਂਗੇ ਕਿ ਇਹਨਾਂ ਨਾਲ ਮਿਲ ਕੇ ਸਾਰਾ ਕੰਮ ਕਰਨ, ਜਿਹਦੇ ਨਾਲ ਇਹਨਾਂ ਨੂੰ ਆਉਣ ਹੋਰ ਮੁਸ਼ਕਲਾਂ ਨਾ ਆਉਣ। ਤੇ ਜਿਹੜੀ ਕਾਰਪੋਰੇਸ਼ਨ ਅਥਾਰਟੀ ਉਹਨੂੰ ਵੀ ਮਿਲਾਂਗੇ ਕੰਸਰਨ ਪਰਸਨ ਨੂੰ ਕਿ ਇਹਨਾਂ ਦੀ ਜਿਹੜੀ ਗੰਦੇ ਪਾਣੀ ਦੀ ਸਮੱਸਿਆ ਉਹਨੂੰ ਜਲਦ ਤੋਂ ਜਲਦ ਇੱਕ ਦੋ ਦਿਨ ਦੇ ਅੰਦਰ ਠੀਕ ਕੀਤਾ ਜਾਏ, ਜਿਹਦੇ ਕਰਕੇ ਇਹਨਾਂ ਨੂੰ ਹੋਰ ਪ੍ਰੋਬਲਮਸ ਜਾਂ ਕੋਈ ਵੀ ਡੈਥਸ ਜਾਂ ਹੋਰ ਬਿਮਾਰੀਆਂ ਨਾ ਲੱਗਣ। ਹੁਣ ਤੁਸੀਂ ਦੇਖ ਸਕਦੇ ਹੋ ਪਿੰਡ ਦਾ ਕੀ ਹਾਲ ਹੈ, ਸੜਕਾਂ ਟੁੱਟੀਆਂ ਹੋਈਆਂ, ਮੱਛਰ ਪੈਦਾ ਹੋ ਰਹੇ ਹੈ ਆਲਰੇਡੀ ਆਪ ਗੰਦਾ ਪਾਣੀ ਆਇਆ, ਹੁਣ ਡੇਂਗੂ ਦਾ ਟਾਈਮ ਵੀ ਚੱਲ ਰਿਹਾ, ਤੇ ਇਹਨਾਂ ਨੂੰ ਚਾਹੀਦਾ ਕਿ ਇਹ ਸਭ ਚੀਜ਼ਾਂ ਵੱਲ ਧਿਆਨ ਦੇ ਕੇ ਇਹਨੂੰ ਜਲਦ ਤੋਂ ਜਲਦ ਸੜਕ ਪੱਕੀ ਕਰਾਈ ਜਾਏ ਤੇ ਇਹ ਸਾਰਾ ਜਿੰਨਾ ਵੀ ਸੀਵਰੇਜ ਦਾ ਇਹਨਾਂ ਦਾ ਗੰਦਗੀ ਹੈ, ਉਹ ਦੂਰ ਕੀਤੀ ਜਾਵੇ।
ਹੂੰ ਸੋ ਬਿਲਕੁਲ ਸਰ, ਕੀ ਹਲਕੇ ਦੇ ਐਮਐਲਏ ਵਰਗੋ ਵੱਲੋਂ ਇੱਥੇ ਵਿਜ਼ਿਟ ਕੀਤਾ ਗਿਆ?
ਮੈਮ, ਐਮਐਲਏ ਸਾਹਿਬ ਤਾਂ ਤਿੰਨ ਸਾਲ ਦੇ ਵਿੱਚ ਇੱਕ ਵਾਰ ਵੀ ਨਹੀਂ ਆਏ।
ਹੂੰ
ਇੱਕ ਦਿਨ ਆਏ ਸੀਗੇ, ਅਸੀਂ ਉਹਨਾਂ ਨੂੰ ਸਵਾਲ ਕੀਤਾ ਤੇ ਉਹ ਤੁਰੰਤ ਇੱਥੋਂ ਜਿਹੜੇ ਆ ਚਲੇ ਗਏ। ਉਹਨਾਂ ਨੇ ਕਿਹਾ ਤੁਸੀਂ ਸਾਡੇ ਆਫਿਸ ਆ ਜਾਓ, ਅਸੀਂ ਤੁਹਾਡੀ ਗੱਲ ਸੁਣਾਂਗੇ। ਨਾ ਸਾਨੂੰ ਆਫਿਸ ਦੇ ਵਿੱਚ ਮਿਲੇ ਨੇ, ਨਾ ਸਾਡਾ ਕੋਈ ਇੱਥੇ ਹੱਲ ਕੀਤਾ ਗਿਆ।
ਹੂੰ ਮਤਲਬ ਉਹਨਾਂ ਵੱਲੋਂ ਕੱਲ ਵੀ ਕੋਈ ਵਿਜ਼ਿਟ ਨਹੀਂ ਕੀਤਾ ਗਿਆ?
ਹੁਣ ਤੱਕ ਉਹਨਾਂ ਵੱਲੋਂ ਕੋਈ ਵਿਜ਼ਿਟ ਨਹੀਂ ਕੀਤਾ ਗਿਆ।
ਹੂੰ
ਜਿਹੜੀਆਂ ਡੈਥਸ ਹੋਈਆਂ ਨੇ, ਉਹਨਾਂ ਦੇ ਘਰ ਤੱਕ ਵੀ ਨਹੀਂ ਉਹ ਪਹੁੰਚੇ। ਉਹਨਾਂ ਨੇ ਪਿੰਡ ਦਾ ਹਾਲ ਹੀ ਨਹੀਂ ਜਾਣਿਆ, ਨਾ ਉਹਨਾਂ ਦੇ ਕੋਈ ਟੀਮ ਮੈਂਬਰ ਇੱਥੇ ਆਇਆ ਕਿ ਇੱਥੇ ਕੀ ਹੋਇਆ ਵਾ, ਕਿਸੇ ਨੇ ਕੋਈ ਸਾਰ ਹੀ ਨਹੀਂ ਲਈ।
ਹੂੰ ਹੂੰ ਸੋ ਅੱਗੇ ਵੀ ਗੱਲਬਾਤ ਕਰਦੇ ਆ। ਵੀਰ ਜੀ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਪਿੰਡ ਦੇ ਹਾਲਾਤ ਨੇ ਔਰ ਲੋਕ ਜਿਹੜੇ ਨੇ ਬਿਮਾਰ ਹੋ ਰਹੇ ਨੇ, ਉਹਨਾਂ ਦੀਆਂ ਮੌਤਾਂ ਹੋ ਰਹੀਆਂ ਨੇ ਗੰਦਾ ਪਾਣੀ ਪੀਣ ਦੇ?
ਇਹਨਾਂ ਦਾ ਮੈਮ ਇੱਕ ਬੇਸਿਕਲੀ ਇਹੋ ਹੀ ਆ, ਹੁਣ ਜਿੱਦਾਂ ਪਿੰਡ ਵਾਲੇ ਡਿਮਾਂਡ ਲੈ ਕੇ ਜਾਂਦੇ ਨੇ ਈਟੀਓ ਕੋਲ, ਜਿਹੜਾ ਇਹਨਾਂ ਦਾ ਐਮਐਲਏ ਆ, ਉਹ ਉੱਥੋਂ ਤੋਰ ਦਿੰਦਾ ਜੀ ਇਹ ਹਲਕਾ ਮੇਰੇ ਅਧੀਨ ਨਹੀਂ ਆਉਂਦਾ, ਇਹ ਜਾਂਦਾ ਅੰਮ੍ਰਿਤਸਰ ਕੋਲ।
ਹੂੰ ਹੂੰ
ਅੰਮ੍ਰਿਤਸਰ ਵਾਲਾ ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਆਪਣਾ ਗੁਰਕਵਲ ਮਾਨ, ਪੈਂਤੀ ਨੰਬਰ ਵਾਰਡ ਵਾਲਾ ਕਹਿ ਦਿੰਦਾ ਜੀ ਮੇਰੀ ਸੁਣਵਾਈ ਨਹੀਂ।
ਹੂੰ ਹੂੰ
ਦੋਵੇਂ ਚਿਹਰੇ ਆਮ ਆਦਮੀ ਪਾਰਟੀ ਦੇ, ਤੇ ਆਮ ਆਦਮੀ ਮੌਜੂਦਾ ਸਰਕਾਰ ਹੋ ਕੇ ਨਹੀਂ ਸੁਣਦੀ, ਤੇ ਫਿਰ ਇਹਨਾਂ ਨੇ ਕਿਹਨਾਂ ਦੀ ਸੁਣਨੀ ਆ?
ਹੂੰ ਹੂੰ ਹੂੰ
ਆਪਾਂ ਤਾਂ ਹੁਣ ਇਹ ਕੇਸ ਜੋ ਵੀ ਇਹਨਾਂ ਕੋਲ ਸਾਰੀ ਰਿਪੋਰਟ ਲਈ ਆ, ਜਿੰਨਾ ਵੀ ਹੋ ਸਕਦਾ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਸਾਹਿਬ, ਉਹਨਾਂ ਦੇ ਸਪੋਰਟ ਦੇ ਨਾਲ ਆਪਾਂ ਇਹਨਾਂ ਦਾ ਪਿੰਡ ਦਾ ਜਿੰਨਾ ਵੀ ਵੱਧ ਤੋਂ ਵੱਧ ਹੋਏਗਾ ਆਪਾਂ ਕਰਾਂਗੇ।
ਹੂੰ
ਜਿੱਦਾਂ ਡੀਸੀ ਸਾਹਿਬ ਨੇ ਮੈਡੀਕਲ ਟੀਮ ਭੇਜਤੀ ਆ। ਹੁਣ ਸੜਕਾਂ ਦਾ ਇੱਕ ਮੇਨ ਮੁੱਦਾ ਹੈ, ਹੁਣ ਵੀ ਮੌਸਮ ਬਾਰਿਸ਼ ਵਾਲਾ ਆ, ਸਾਹਮਣੇ ਸੜਕ ਇੱਧਰ ਵੀ ਖਰਾਬ ਆ, ਇੱਧਰ ਵੀ ਖਰਾਬ ਆ।
ਹੂੰ
ਜਦੋਂ ਬਾਰਿਸ਼ ਹੋਈ ਫਿਰ ਇੱਥੇ ਪਾਣੀ ਇਕੱਠਾ ਹੋ ਜਾਣਾ, ਫਿਰ ਡੇਂਗੂ ਹੋਊਗਾ, ਫਿਰ ਬੰਦੇ ਬਿਮਾਰ ਹੋਣਗੇ।
ਹੂੰ
ਤੇ ਇਹ ਚੀਜ਼ 'ਤੇ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਆ ਸਾਨੂੰ। ਆਪਾਂ ਹੁਣ ਮੈਂ ਇੱਥੇ ਦੇਖ ਰਿਹਾ ਸੀ, ਮੁੰਡੇ ਨੇ ਟੀ-ਸ਼ਰਟ ਪਾਈ ਆ ਪੰਜਾਬ ਨਸ਼ਿਆਂ ਵਿਰੁੱਧ ਇੱਦਾਂ ਦੀ, ਉਹ ਉਹਨੂੰ ਨਸ਼ਿਆਂ ਤੋਂ ਬਚਾ ਕੇ ਤੇ ਫਿਰ ਕੂੜੇ ਪ- ਕਰਕਟ ਨਾਲ ਆਪਾਂ ਮਾਰ ਦਈਏ ਬੱਚੇ।
ਹੂੰ
ਹੁਣ ਦੋ ਮੌਤਾਂ ਹੋ ਗਈਆਂ, ਹਜੇ ਲਿਟਰਲੀ ਚੌਦਾਂ ਪੰਦਰਾਂ ਜਾਣੇ ਹਸਪੀਟਲ 'ਚ ਐਡਮਿਟ ਨੇ।
ਹੂੰ ਹੂੰ
ਇਹ ਚਾਹੁੰਦੇ ਕੀ ਆ? ਮਤਲਬ ਇਹਨਾਂ ਦਾ ਕੋਈ ਸਿਚੁਏਸ਼ਨ ਸਮਝ ਲੱਗਦੀ ਕਿ ਨਸ਼ਿਆਂ ਤੋਂ ਬਚਾ ਕੇ ਤੇ ਆਪਾਂ ਸੀਵਰੇਜ ਵਾਲਾ ਪਾਣੀ ਪਿਆ ਕੇ ਤੇ ਬੰਦੇ ਮਾਰ ਦਈਏ ਆਪਾਂ।
ਹੂੰ ਬਿਲਕੁਲ।
ਬਿਲਕੁਲ, thank you.
ਸੋ ਅੱਗੇ ਵੀ ਸਰ, ਕਿਸ ਤਰ੍ਹਾਂ ਦੇਖ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਪਿੰਡ ਵਾਸੀਆਂ ਦੀ ਸੁਣੀ ਹੀ ਨਹੀਂ ਜਾ ਰਹੀ, ਉਹਨਾਂ ਦੇ ਮੰਤਰੀ ਜਿਹੜੇ ਐਮਐਲਏ ਉਹਨਾਂ ਦੀ ਨਹੀਂ ਸੁਣੀ ਜਾ ਰਹੀ, ਤਾਂ ਆਮ ਲੋਕ ਕਿੱਥੇ ਜਾਏਗਾ?
ਦੇਖੋ ਜੀ, ਇੱਕ ਆਪਣਾ ਅ, ਪਿੰਡ ਹੈ, ਉਹਦੇ ਅ, ਜਿਹੜਾ ਹਾਲ ਚਾਲ ਜਿਹੜਾ ਪੁੱਛਦਾ ਉਹ ਕਾਉਂਸਲਰ ਹੀ ਹੁੰਦਾ ਪਹਿਲਾਂ, because district authorities ਨੂੰ ਉਹਨੇ ਹੀ ਜਾ ਕੇ ਦੱਸਣਾ ਹੈ ਕਿ ਕੀ ਮਤਲਬ ਕਿ ਪੁਆਇੰਟਸ ਨੇ ਜਿਹੜੇ ਇਸ ਪਿੰਡ ਨੂੰ ਖਰਾਬ ਕਰ ਰਹੇ ਆ ਜਾਂ ਸੁਧਾਰਨ ਵਾਲੀ ਚੀਜ਼ਾਂ ਨੇ ਇਸ ਪਿੰਡ ਦੀਆਂ, ਹੈ ਨਾ।
ਹੂੰ
ਹੁਣ ਜਿਹੜਾ ਕੱਲ ਜਿਹੜੀ ਡੈਥ ਹੋਈ ਹੈ ਜਿਨ੍ਹਾਂ ਦੀ, ਮਤਲਬ ਬਹੁਤ ਜ਼ਿਆਦਾ ਗੰਭੀਰ ਲਾਸ ਹੈ ਕਿ ਪਾਣੀ ਪੀ ਕੇ ਅੱਜ ਦੇ ਦਿਨ ਮਤਲਬ ਕਿ ਲੋਕੀ ਮਰ ਰਹੇ। ਬੇਸਿਕ ਨੈਸੈਸਿਟੀ ਹੈ ਸਿਟੀਜ਼ਨਸ ਦੀ, ਉਹ ਇਹਨਾਂ ਨੂੰ ਦੇਖਣਾ ਚਾਹੀਦਾ ਹੈ ਜੀ। ਆਪਣੀ ਅਥਾਰਟੀਜ਼ ਨੂੰ, ਡਿਸਟ੍ਰਿਕਟ ਅਥਾਰਟੀਜ਼ ਨੂੰ ਚੈੱਕ ਕਰਨਾ ਚਾਹੀਦਾ ਕਿ ਕਿਹੜੇ ਬੰਦੇ ਰਿਸਪੌਂਸਿਬਲ ਨੇ ਤੇ ਉਹਨਾਂ ਦੇ ਉੱਪਰ ਇਨਕੁਆਇਰੀ ਕਰਨ, ਰਾਈਟ?
ਹੂੰ
ਤੇ ਬਾਕੀ ਜੀ ਚ- ਤੇ ਆਪਣਾ ਸਾਰੀ ਜਿਹੜੀ ਟੀਮਸ ਨੇ, ਉਹਨਾਂ ਨੂੰ ਆ ਕੇ ਇੱਥੇ ਇਹਦਾ ਪੂਰਾ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਕਿੱਥੋਂ ਕ- ਕਿੱਥੋਂ ਮਤਲਬ ਪਾਣੀ ਆਇਆ, ਕੀ ਹੋਇਆ, ਕਿੱਦਾਂ ਸੀਪੇਜ ਦੇ ਅੰਦਰ ਸਾਰਾ ਕੁਝ ਆ। ਬਾਕੀ ਰੋਡ ਸੜਕਾਂ ਵੇਖੋ ਜੀ, ਕਿੱਦਾਂ ਲੋਕੀ ਜਾ ਰਹੇ ਹੈ। ਕੋਈ ਸਹੂਲਤਾਂ ਨਹੀਂ ਇੱਥੇ। ਈਟੀਓ ਇੱਥੇ ਦਾ ਆ ਜੀ, ਸਰਕਾਰ ਇਹਨਾਂ ਦੀ ਹੈ। ਸਿੰਪਲ ਨੈਸੈਸਿਟੀ ਜਿਹੜੀ ਹੈ ਲੋਕਾਂ ਦੀ, ਉਹ ਤੇ ਪ੍ਰੋਵਾਈਡ ਕਰਨ ਲੋਕਾਂ ਨੂੰ। ਜੇ ਪਿੰਡ ਵਾਲੇ ਦੇਖੋ ਜੀ ਵੋਟ ਵੀ ਪਾਉਂਦੇ ਆ ਆਪਣਾ, ਇਸ ਕਰਕੇ ਪਾਉਂਦੇ ਕਿ ਸੁਧਾਰ ਹੋਏ। ਸੁਧਾਰ ਕੀ ਹੋਣਾ ਜੀ, ਇੱਥੇ ਦੇ ਨੁਕਸਾਨ ਹੋ ਰਿਹਾ ਲੋਕਾਂ ਦਾ, ਹੈਨਾ? ਤੇ ਨਾਲ ਗਰੀਬ ਫੈਮਲੀਜ਼ ਨੇ, ਉਹਨਾਂ ਤੋਂ ਮਤਲਬ ਕਿ ਥੋੜਾ ਸੁਧਾਰ ਕਰਨ, ਉਹਨਾਂ ਦਾ ਵੇਖਣ, ਐਟਲੀਸਟ ਬੇਸਿਕ ਨੈਸੈਸਿਟੀਜ਼ ਜਿਹੜੀ ਪ੍ਰੋਵਾਈਡ ਕਰੀਏ।
ਸੋ ਬਿਲਕੁਲ ਕਿਹਾ ਜਾ ਰਿਹਾ ਹੈ ਕਿ ਗਰੀਬ ਲੋਕ ਜੋ ਨੇ ਇੱਥੇ ਰਹਿੰਦੇ ਨੇ, ਜੋ ਕਿ ਆਪਣੇ ਘਰ ਦਾ ਗੁਜ਼ਾਰਾ ਹੀ ਮਸਾਂ ਕਰਦੇ ਨੇ, ਲੇਕਿਨ ਹੁਣ ਉਹਨਾਂ ਨੂੰ ਅਜਿਹੇ ਹਾਲਾਤ ਦੇਖਣੇ ਪੈ ਰਹੇ ਨੇ ਕਿ ਜਿਹੜੇ ਉਹਨਾਂ ਨੂੰ ਆਪਣੇ ਪੈਸੇ ਨੇ ਉਹ ਬਿਮਾਰੀਆਂ ਤੇ ਲਾਉਣੇ ਪੈ ਰਹੇ ਨੇ। ਤਾਂ ਦੂਜੇ ਪਾਸੇ ਪਿੰਡ ਵਾਸੀ ਜਿਹੜੇ ਨੇ ਕਾਫੀ ਖਫਾ ਮੌਜੂਦਾ ਸਰਕਾਰ ਤੋਂ ਵੀ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਰਕਾਰਾਂ ਦੇ ਜਿਹੜੇ ਮੰਤਰੀ ਨੇ ਜਾਂ ਫਿਰ ਹਲਕੇ ਦੇ ਐਮਐਲਏ ਨੇ, ਹਾਲੇ ਤੱਕ ਵੀ ਉਹਨਾਂ ਦੇ ਵੱਲੋਂ ਇੱਥੇ ਕੋਈ ਵੀ ਵਿਜ਼ਿਟ ਨਹੀਂ ਕੀਤਾ ਗਿਆ, ਤਾਂ ਲੋਕਾਂ ਦਾ ਹਾਲ ਜਾਣਨਾ ਤਾਂ ਦੂਰ ਦੀ ਗੱਲ, ਉਹਨਾਂ ਦੇ ਵੱਲੋਂ ਕਿਸੇ ਦੀ ਸਾਰ ਜਿਹੜੀ ਹੈ ਉਹ ਨਹੀਂ ਲਈ ਗਈ। ਤਾਂ ਇਸ ਪਿੰਡ Khankot ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜੋ ਕਿ ਸਾਫ਼ ਦਿਖਾਈ ਦੇ ਰਿਹਾ ਹੈ, ਦੱਸ ਰਹੀਆਂ ਨੇ ਕਿ ਇੱਥੋਂ ਦੇ ਲੋਕ ਜਿਹੜੇ ਨੇ, ਇੱਥੋਂ ਦੇ ਨਿਵਾਸੀ ਜਿਹੜੇ ਨੇ, ਉਹ ਕਿਸ ਤਰ੍ਹਾਂ ਇਸ ਪਿੰਡ ਦੇ ਵਿੱਚ ਰਹਿ ਕੇ ਨਰਕ ਭਰੀ ਜਿਹੜੀ ਜ਼ਿੰਦਗੀ ਹੈ ਜੀ ਰਹੇ ਨੇ। ਲੇਕਿਨ ਦੂਸਰੇ ਪਾਸੇ ਅਗਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਕੱਲ ਜਦੋਂ ਇਹ ਖਬਰ ਸਾਹਮਣੇ ਆਉਂਦੀ ਹੈ ਤਾਂ ਮੀਡੀਆ ਦੇ ਵਿੱਚ ਇਹ ਗੱਲ ਫੈਲਦੀ ਹੈ, ਤਾਂ ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਸਹਾਇਤਾ ਜਿਹੜੀ ਹੈ ਦਿੱਤੀ ਜਾ ਰਹੀ ਹੈ, ਡਾਕਟਰੀ ਇਲਾਜ ਦੀ ਸਹਾਇਤਾ ਜਾਂ ਫਿਰ ਸਰਵੇ ਜਿਹੜਾ ਹੈ ਘਰ ਘਰ ਜਾ ਕੇ ਉਹ ਕੀਤਾ ਜਾ ਰਿਹਾ ਹੈ। ਲੇਕਿਨ ਕਿਤੇ ਨਾ ਕਿਤੇ ਲੋਕ ਹਾਲੇ ਵੀ ਮੰਗ ਕਰ ਰਹੇ ਨੇ ਕਿ ਸਾਫ਼ ਪਾਣੀ ਜਿਹੜਾ ਹੈ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਵੇ, ਗੰਦੇ ਪਾਣੀ ਦੀ ਜਿਹੜੀ ਸਮੱਸਿਆ ਹੈ ਉਹ ਪਿੰਡ ਵਿੱਚੋਂ ਖਤਮ ਕਰਕੇ ਇੱਥੇ ਜੋ ਗਲੀਆਂ ਦਾ ਹਾਲ ਹੈ ਉਹ ਤੁਰੰਤ ਠੀਕ ਕਰਵਾਇਆ ਜਾਵੇ, ਕਿਉਂਕਿ ਅਗਰ ਹਾਲਾਤ ਇਸ ਤਰ੍ਹਾਂ ਦੇ ਰਹੇ ਤਾਂ ਪਿੰਡ ਦਾ ਜਿਹੜਾ ਆਉਣ ਵਾਲਾ ਭਵਿੱਖ ਹੈ ਉਹ ਕਿਤੇ ਨਾ ਕਿਤੇ ਖਰਾਬ ਨਜ਼ਰ ਆਏਗਾ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.